ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਣਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨਿਆ, ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ 4-4 ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ।
10 ਮਿੰਟ ਹੀ ਲੱਗਦੇ ਆ।
ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ ਚ ਹੋਵੇ, ਪੰਜਾਬ ਚ ਹੋਵੇ।
ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ। ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ। ਇੱਕ ਵਿਅਕਤੀ ਉੱਥੋਂ ਖੜਾ ਹੋ ਕੇ, ਉੱਠ ਕੇ, ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ। ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ।